ਪ੍ਰੇਜ਼ ਲਾਰਡ, ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸਮੇਂ ਦੇ ਲਈ ਕਿ ਖੁਦਾਵੰਦ ਨੇ ਇੱਕ ਵਾਰ ਫਿਰ ਤੋਂ ਸਾਨੂੰ ਸਭਨਾਂ ਨੂੰ ਇਕੱਠਿਆਂ ਹੋਣ ਦੇ ਲਈ ਮੌਕਾ ਤੇ ਅਵਸਰ ਦਿੱਤਾ ਤੇ Jane vachan ki sachai ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਪ੍ਰਿਯੋ, ਤਕਰੀਬਨ ਸਾਡੀਆਂ ਵੀਡੀਓ ਜ਼ਿਆਦਾਤਰ ਅਸੀਂ ਹਿੰਦੀ 'ਚ ਬਣਾਉਂਦੇ ਆ। ਉਹਦੀ ਵਜ੍ਹਾ ਇਹ ਆ ਕਿ ਸਾਨੂੰ ਬਾਹਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਪੰਜਾਬ ਤੋਂ ਬਾਹਰ ਵੀ ਸੁਣਦੇ ਆ। ਸੋ ਅਜ਼ੀਜ਼ੋ, ਅੱਜ ਦੀ ਜਿਹੜੀ ਸਾਡੀ ਵੀਡੀਓ ਹੈ ਉਹ ਖਾਸ ਕਰਕੇ ਪੰਜਾਬ ਦੇ ਲਈ ਆ, ਇਸ ਕਰਕੇ ਮੈਂ ਪੰਜਾਬੀ 'ਚ ਬਣਾਵਾਂਗਾ। ਪਰਸੋਂ ਇੱਕ ਕਾਫੀ ਫੇਮਸ ਸਾਡੇ ਬ੍ਰਦਰ ਨੇ Anmol kwatra ਕਰਕੇ, ਸੋ ਉਹਨਾਂ ਦੇ ਚੈਨਲ ਤੇ ਇੱਕ ਪੋਡਕਾਸਟ ਕੀਤਾ ਗਿਆ ਜਿਹਦੇ ਵਿੱਚ ਸਾਡੇ ਇੱਕ ਮਸੀਹ ਪ੍ਰਚਾਰਕ, ਸ਼ਾਇਦ ਉਹਨਾਂ ਦਾ ਨਾਮ ਸੀ ਜਤਿੰਦਰ ਸਟੀਫਨ, ਅਤੇ ਇੱਕ ਸਿੱਖ ਭਾਈ ਸੀ ਲਾਲੀ ਮੁਲਤਾਨੀ ਅਤੇ ਨਾਲ ਸੀ Anmol kwatra. ਸੋ ਉਹਨਾਂ ਦਾ ਇੱਕ ਪੋਡਕਾਸਟ ਹੋਇਆ ਜਿਹਦੇ ਵਿੱਚ ਕਾਫੀ ਸਵਾਲ ਜਵਾਬ ਕੀਤੇ ਗਏ ਪਾਸਟਰ ਜਤਿੰਦਰ ਜੀ ਨੂੰ ਅਤੇ ਉਹਨਾਂ ਨੇ ਕਾਫੀ ਸੁੰਦਰ ਤਰੀਕੇ ਦੇ ਨਾਲ ਕਈ ਚੀਜ਼ਾਂ ਦਾ ਜਵਾਬ ਦਿੱਤਾ। ਸੋ ਇਸ ਸਾਰੀ ਵੀਡੀਓ ਨੂੰ ਅੱਜ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਮੈਂ ਕੁਝ ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਉਹਨਾਂ ਮੰਗੇ ਸੀ ਉਹਨਾਂ ਨੂੰ ਕਲੀਅਰ ਦੇਣਾ ਚਾਹਾਂਗਾ। Anmol kwatra ਜੀ, ਲਾਲੀ ਮੁਲਤਾਨੀ ਜੀ, ਅੱਜ ਦੀ ਇਸ ਵੀਡੀਓ ਨੂੰ ਕੰਨ ਖੋਲ ਕੇ ਸੁਣਨਾ। ਤੁਸੀਂ ਪੁੱਛਿਆ ਕਿ ਪ੍ਰਸ਼ਾਦ ਨਾ ਖਾਣ ਦਾ ਲੌਜਿਕ ਕੀ ਆ, ਤੇ ਅੱਜ ਤੁਹਾਨੂੰ ਇਸੇ ਵੀਡੀਓ ਵਿੱਚ ਅੱਜ ਖੁੱਲ੍ਹ ਕੇ ਪੂਰੀ ਰੀਤੀ ਦੇ ਨਾਲ ਇਹਦੀ ਡਿਟੇਲ ਦਿੱਤੀ ਜਾਣੀ ਆ, ਧਿਆਨ ਦੇ ਕੇ ਸੁਣਨਾ। ਸੋ ਸਭ ਤੋਂ ਪਹਿਲਾਂ ਮੈਂ ਕੁਝ ਗੱਲਾਂ ਇਸ ਵਿਸ਼ੇ ਨੂੰ ਮੈਂ ਲਾਸਟ ਦੇ ਵਿੱਚ ਰੱਖਾਂਗਾ, ਪਹਿਲਾਂ ਹੋਰ ਕੁਝ ਗੱਲਾਂ ਦੀਆਂ ਜਾਣਕਾਰੀ ਮੈਂ ਤੁਹਾਡੇ ਵਿੱਚ ਰੱਖਣਾ ਚਾਹੁੰਦਾ। ਸਭ ਤੋਂ ਪਹਿਲੀ ਗੱਲ ਕਿ ਮੈਂ ਪ੍ਰਭੂ ਦੇ ਦਾਸ ਪਾਸਟਰ ਜਤਿੰਦਰ ਦੇ ਲਈ ਧੰਨਵਾਦ ਕਰਦਾ ਹਾਂ ਕਿ ਉਹਨਾਂ ਕਈ ਪੋਡਕਾਸਟ ਕੀਤੇ ਆ ਤੇ ਬੜੇ ਸੁੰਦਰ ਤੇ ਸ਼ਾਂਤਮਈ ਤਰੀਕੇ ਦੇ ਵਿੱਚ ਉਹ ਹਮੇਸ਼ਾ ਜਵਾਬ ਦਿੰਦੇ ਆ। ਕਿਉਂਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਦਾ ਉਹ ਗੁੱਸੇ 'ਚ ਆ ਜਾਂਦੇ ਆ, ਕਾਹਲੇ ਪੈ ਜਾਂਦੇ ਆ, ਜਿਹੜੇ ਅਦਰ ਵਿਪਕਸ਼ੀ ਜਿਹੜੇ ਹੁੰਦੇ ਨੇ ਕਰਕੇ, ਲੇਕਿਨ ਉਹਨਾਂ ਨੂੰ ਕੋਈ ਵੀ ਸਵਾਲ ਕੋਈ ਵੀ ਵਿਅਕਤੀ ਕਰ ਲੈਂਦਾ, ਉਹ ਕਦੀ ਕਾਹਲੇ ਨਹੀਂ ਪੈਂਦੇ, ਸੰਯਮ ਤੋਂ ਬਾਹਰ ਨਹੀਂ ਜਾਂਦੇ, ਬੜੇ ਹੀ ਸ਼ਾਂਤਮਈ ਤਰੀਕੇ ਨਾਲ ਉਹ ਹਰ ਇੱਕ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਆ। ਤੇ ਇੱਕ ਮਸੀਹ ਵਿਅਕਤੀ ਦੀ ਨਿਸ਼ਾਨੀ ਵੀ ਇਹ ਆ ਮੇਰੇ ਪ੍ਰਿਯੋ। ਤੇ ਅਜ਼ੀਜ਼ੋ, ਦੂਜੀ ਗੱਲ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਵੀ ਕੋਈ ਬੰਦਾ ਪੋਡਕਾਸਟ ਜਾਂ ਕੋਈ ਇੰਟਰਵਿਊ ਕਰਦਾ ਆ ਤੇ ਜਦੋਂ ਤਰਕ ਵਿਤਰਕ ਹੁੰਦਾ ਆ ਤੇ ਉਹਦੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਾਨੂੰਨ ਜਾਂ ਨਿਯਮ ਕੀ ਆ ਕਿ ਜੇ ਤੁਸੀਂ ਕੋਈ ਸਵਾਲ ਕੀਤਾ ਆ ਤੇ ਸਵਾਲ ਕਰਨ ਤੇ ਜੇ ਤੁਸੀਂ ਪੰਦਰਾਂ ਮਿੰਟ ਲਾਏ ਆ ਤੇ ਸਾਹਮਣੇ ਵਾਲੇ ਨੂੰ ਵੀ ਪੰਦਰਾਂ ਮਿੰਟ ਦਿਓ ਤਾਂ ਕਿ ਉਹ ਆਪਣੇ ਸਵਾਲ ਨੂੰ ਕਲੀਅਰ ਕਰ ਸਕੇ। ਇਹ ਬਹੁਤਿਆਂ ਦੇ ਵਿੱਚ ਇੱਕ ਬਹੁਤ ਭੈੜੀ ਆਦਤ ਹੁੰਦੀ ਆ ਕਿ ਆਪ ਪੂਰੀ ਰੀਤੀ ਦੇ ਨਾਲ ਸਵਾਲਾਂ ਦੀ ਲੜੀ ਲਾ ਦੇਣਗੇ, ਜਦੋਂ ਅਗਲਾ ਬੰਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਫਿਰ ਉਹਨੂੰ ਬੋਲਣ ਵੀ ਨਹੀਂ ਦੇਣਗੇ, ਵਿੱਚੇ ਬੋਲ ਪੈਣਗੇ। ਸੋ ਇਦਾਂ ਨਾ ਕਰਿਆ ਕਰੋ, ਜੇ ਅਗਲੇ ਨੂੰ ਸੱਦਦੇ ਹੋ ਤੇ ਉਹਨੂੰ ਪੂਰਾ ਸਵਾਲ ਕਲੀਅਰ ਕਰਨ ਦਿਆ ਕਰੋ, ਵਿੱਚੇ ਨਾ ਬੋਲਿਆ ਕਰੋ। ਤੇ ਮੈਂ ਜਤਿੰਦਰ ਸਟੀਫਨ ਜੀ ਨੂੰ ਦੇਖਿਆ, ਉਹ ਜਦੋਂ ਸਾਹਮਣੇ ਵਾਲਾ ਬੋਲਦਾ ਆ ਉਹ ਹਾਂਜੀ ਹੂੰ ਹੂੰ ਕਹਿ ਕੇ ਪੂਰਾ ਉਹਦੀ ਗੱਲ ਨੂੰ ਸੁਣਦੇ ਆ, ਪਰ ਜਦੋਂ ਉਹ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਫਿਰ ਵਿੱਚ ਹੀ ਕਈ ਲੋਕ ਉਸ ਗੱਲ ਨੂੰ ਰੋਕਣ ਦੀ ਜਾਂ ਆਪਣੀ ਮਤਲਬ ਸੁਣਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਸਹੀ ਤਰਕ ਵਿਤਰਕ ਦਾ ਤਰੀਕਾ ਨਹੀਂ। ਜੇ ਤੁਸੀਂ ਸਮੇਂ ਲਿਆ ਫਿਰ ਅਗਲੇ ਨੂੰ ਜੇ ਸਵਾਲ ਕੀਤਾ ਤੇ ਉਹਨੂੰ ਉਸ ਸਵਾਲ ਦਾ ਜਵਾਬ ਦੇਣ ਲਈ ਸਮੇਂ ਦਿਓ ਕਰਕੇ। ਸੋ ਮੇਰੇ ਪ੍ਰਿਯੋ, ਇਹ ਕੁਝ ਗੱਲਾਂ ਸੀ। ਬਾਕੀ ਹੁਣ ਮੈਂ ਆਣਾ ਉਹਨਾਂ ਗੱਲਾਂ ਤੇ ਜਿਹੜੀਆਂ ਉਸ ਦੇ ਵਿੱਚ ਰੱਖੀਆਂ ਗਈਆਂ। ਤੇ ਪਿਆਰਿਓ, ਮੈਂ ਉਹ ਦੋ ਘੰਟੇ ਤੋਂ ਉੱਪਰ ਦਾ ਪੋਡਕਾਸਟ ਸੀ, ਮੇਰੇ ਕੋਲ ਇੰਨਾ ਸਮੇਂ ਨਹੀਂ ਆ, ਮੈਂ ਦਸ ਮਿੰਟ ਦੀ ਵੀਡੀਓ 'ਚ ਕਈ ਸਵਾਲਾਂ ਦੇ ਜਵਾਬ ਦੇ ਦੇਣੇ ਆ। ਮੇਰੇ ਅਜ਼ੀਜ਼ੋ, ਸਭ ਤੋਂ ਪਹਿਲੀ ਗੱਲ ਆ, ਉੱਥੇ ਭਾਈ ਜਾਂ ਸਾਡੇ ਬ੍ਰਦਰ ਲਾਲੀ ਮੁਲਤਾਨੀ ਜੀ ਨੇ ਇੱਕ ਗੱਲ ਆਖੀ। ਹੁਣ ਇੱਕ ਗੱਲ ਧਿਆਨ ਦੇ ਕੇ ਸੁਣ ਲਿਓ, ਜੇ ਤੁਸੀਂ ਸਵਾਲ ਕੀਤੇ ਆ ਤੇ ਸੁਣਨ ਦੀ ਹਿੰਮਤ ਰੱਖਿਓ। ਇਹਨਾਂ ਗੱਲਾਂ ਨੂੰ ਤੋੜ ਮਰੋੜ ਕੇ ਇੱਧਰ ਉੱਧਰ ਜਾਂ ਇਹਨੂੰ ਕੋਈ ਹੋਰ ਰੰਗ ਜਾਂ ਰੂਪ ਦੇਣ ਦੀ ਕੋਸ਼ਿਸ਼ ਨਾ ਕਰਿਓ। ਤੇ ਲਾਲੀ ਮੁਲਤਾਨੀ ਜੀ ਨੇ ਇੱਕ ਗੱਲ ਆਖੀ ਕਿ ਜਦੋਂ ਯੀਸ਼ੂ ਮਸੀਹ ਦੇ ਉਨਤਾਲੀ ਕੋੜੇ ਖਾਣ ਦੇ ਨਾਲ ਬਿਮਾਰੀਆਂ ਠੀਕ ਹੋ ਸਕਦੀਆਂ, ਤੇ ਉਸ ਸਮੇਂ ਤੇ ਹਾਲਾਤ ਵੀ ਇੰਨੇ ਮਾੜੇ ਨਹੀਂ ਸੀ, ਅੱਜ ਤੇ ਹਾਲਾਤ ਵੀ ਬਹੁਤ ਮਾੜੇ ਆ, ਬਿਮਾਰੀਆਂ ਵੀ ਬਹੁਤ ਆ, ਤੇ ਕਿਉਂ ਨਾ ਸਾਰੇ ਪਾਸਟਰਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕੋੜੇ ਲਵਾਏ ਜਾਣ। ਮੇਰੇ ਅਜ਼ੀਜ਼ੋ, ਧਿਆਨ ਦੇ ਕੇ ਸੁਣਨਾ। ਜੇਕਰ ਗੱਲ ਇਹ ਆ ਤੇ ਮੈਂ ਤੁਹਾਡੇ ਤੋਂ ਵੀ ਇੱਕ ਸਵਾਲ ਕਰਨਾ ਚਾਹੁੰਦਾ ਕਿ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਦਸ ਗੁਰੂਆਂ ਅਤੇ ਅੰਨੇ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ, ਕਾਹਦਾ ਕਰਕੇ? ਮੁਗਲ ਲੋਕਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਹੇ ਸੀ ਤੇ ਲੋਕਾਂ ਨੂੰ ਉਹਨਾਂ ਦੀ ਗੁਲਾਮੀ ਤੋਂ ਛੁਡਾਉਣ ਦੇ ਲਈ ਸਾਡੇ ਸਿੱਖਾਂ ਨੇ ਆ ਸਿੱਖਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ। ਤਹਿ ਦਿਲ ਤੋਂ ਅਸੀਂ ਉਹਨਾਂ ਦਾ ਆਦਰ ਕਰਦੇ ਹਾਂ। ਪਰ ਜੇ ਅੱਜ ਦੀ ਗੱਲ ਕਰੀਏ ਤੇ ਅੱਜ ਦਾ ਹਾਲਾਤ ਉਸ ਸਮੇਂ ਤੋਂ ਵੀ ਬਹੁਤ ਮਾੜਾ ਆ। ਲੋਕ ਪਾ ਨਸ਼ੇ ਦੇ ਗੁਲਾਮ ਆ। ਪੰਜਾਬ ਦੀ ਗੱਲ ਕਰੀਏ ਤੇ ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ, ਤਸਕਰ ਵੱਧਦੇ ਜਾ ਰਹੇ, ਖਾਣ ਵਾਲੇ ਵੱਧਦੇ ਜਾ ਰਹੇ। ਉਹਦੇ ਨਾਲ ਨਾਲ ਸ਼ਰੇਆਮ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ, ਕੋਈ ਪੁੱਛਣ ਗਿੱਛਣ ਵਾਲਾ ਨਹੀਂ। ਲੁੱਟ ਮਾਰ ਕਿੰਨੀ ਵੱਧ ਗਈ ਆ। ਲਾਲੀ ਮੁਲਤਾਨੀ ਜੀ, ਜੇ ਉਸ ਸਮੇਂ ਲੋਕਾਂ ਦੇ ਨਾਲ ਇਹ ਜ਼ਬਰਦਸਤੀ ਗੱਲਾਂ ਹੋ ਰਹੀਆਂ ਸੀ ਤੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਤੇ ਅੱਜ ਤੁਸੀਂ ਕਿਉਂ ਨਹੀਂ ਫਿਰ ਸਿਰ ਦੇਣ ਲਈ ਖੜਾ ਹੁੰਨੇ ਹੋ? ਖੜਾ ਜਾਂ ਤੇ ਮਾਰੋ ਜਾਂ ਫਿਰ ਮਰ ਜਾਓ। ਤੇ ਕਹਿਣ ਦਾ ਮਤਲਬ ਅੱਜ ਤੁਸੀਂ ਸੇਵਕਾਂ ਨੂੰ ਕਹਿੰਦੇ ਹੋ ਤੁਸੀਂ ਕੋੜੇ ਖਾਓ, ਤੇ ਅੱਜ ਵੀ ਤੇ ਦੁਨੀਆ ਪੰਜਾਬ ਗੁਲਾਮੀ ਦੇ ਵਿੱਚ ਆ, ਨਸ਼ੇ ਦੀ ਗੁਲਾਮੀ 'ਚ ਆ, ਆ ਜ਼ੋਰ ਜ਼ਬਰਦਸਤੀ ਲੋਕਾਂ ਕੋ ਫੋਨ ਖੋਏ ਜਾ ਰਹੇ ਆ, ਲੁੱਟ ਖੋਹਾਂ ਕੀਤੀਆਂ ਜਾ ਰਹੀਆਂ, ਘਰਾਂ ਦੇ ਵਿੱਚ ਵੜ ਕੇ ਜਿਹੜੀਆਂ ਵਿਚਾਰੀਆਂ ਕਮਜ਼ੋਰ ਮਹਿਲਾ ਉਹਨਾਂ ਦੇ ਗਲੇ 'ਚੋਂ ਚੈਨਾਂ ਲਾਹ ਲਈਆਂ ਜਾਂਦੀਆਂ, ਫਿਰ ਇੱਥੋਂ ਤੱਕ ਸ਼ਰੇਆਮ ਚੌਂਕਾਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਆਓ ਨਾ ਮੈਦਾਨ 'ਚ ਤੇ ਸਿਰ ਦਓ ਤੇ ਲਓ, ਤੇ ਮੇਰੇ ਅਜ਼ੀਜ਼ੋ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਆਜ਼ਾਦ ਕਰੋ। ਦੂਜੇ ਤੇ ਉਂਗਲ ਚੁੱਕਣਾ ਬੜਾ ਹੀ ਆਸਾਨ ਆ, ਗੱਲਾਂ ਕਰਨ ਦੇ ਨਾਲ ਕੱਲਾ ਕੁਝ ਨਹੀਂ ਹੋਣਾ। ਕਰਵਾਓ ਲੋਕਾਂ ਨੂੰ ਆਜ਼ਾਦ। ਜੇਕਰ ਹੁਣ ਦੇ ਪਾਸਟਰਾਂ ਦੇ ਕੋੜੇ ਖਾਣ ਨਾਲ ਠੀਕ ਹੋ ਸਕਦੀਆਂ ਪਰੇਸ਼ਾਨੀਆਂ, ਤੇ ਤੁਹਾਡੇ ਸਿਰ ਦੇਣ ਨਾਲ ਹੋ ਸਕਦਾ ਜਾਂ ਸਿਰ ਲੈਣ ਦੇ ਨਾਲ ਇਹ ਪੰਜਾਬ ਦੀਆਂ ਮੁਸ਼ਕਲਾਂ ਹੱਲ ਹੋ ਜਾਣ। ਦੂਜੀ ਗੱਲ ਤੇ ਮੈਂ ਆਉਣਾ, ਤੁਸੀਂ ਇਹ ਗੱਲ ਕਹੀ ਕਿ ਤੁਸੀਂ ਵਿਨਤੀ ਕਿਉਂ ਕਰਦੇ ਹੋ ਹੱਥ ਰੱਖ ਕੇ? ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਈਬਲ ਨੇ ਸਾਨੂੰ ਅਧਿਕਾਰ ਦਿੱਤਾ। ਬਾਈਬਲ ਦੇ ਵਿੱਚ ਲਿਖਿਆ, ਮਰਕੁਸ ਦੀ ਕਿਤਾਬ ਦੇ ਵਿੱਚ, ਤੁਸੀਂ ਬਿਮਾਰਾਂ ਤੇ ਹੱਥ ਰੱਖੋਗੇ ਉਹ ਠੀਕ ਹੋ ਜਾਣਗੇ। ਮੇਰੇ ਅਜ਼ੀਜ਼ੋ, ਇਨਸਾਨ ਕੇਵਲ ਪਰਮੇਸ਼ਵਰ ਦੇ ਅੱਗੇ ਵਿਨਤੀ ਕਰਦਾ ਆ, ਚੰਗਾ ਨਹੀਂ ਕਰਦਾ। ਨਾ ਹੀ ਕਦੀ ਕੋਈ ਪਾਸਟਰ ਇਸ ਗੱਲ ਦਾ ਕ੍ਰੈਡਿਟ ਲੈਂਦਾ ਕਿ ਅਸੀਂ ਚੰਗਾ ਕੀਤਾ। ਉਹ ਖੁਦਾ ਦੇ ਅੱਗੇ ਵਿਨਤੀ ਕਰਦਾ, ਚੰਗਾ ਕਰਨਾ ਜਾਂ ਨਾ ਕਰਨਾ ਉਹਦੇ ਹੱਥ ਦੇ ਵਿੱਚ ਆ। ਮੇਰੇ ਪ੍ਰਿਯੋ, ਸਿਰਫ ਇੱਕ ਸੇਵਕ ਜੋ ਪਰਮੇਸ਼ਰ ਨੇ ਉਹਨੂੰ ਅਧਿਕਾਰ ਬਖਸ਼ਿਆ, ਉਹ ਕੀ ਕਰਦਾ ਆ? ਸਿਰਫ ਪਰਮੇਸ਼ਵਰ ਦੇ ਅੱਗੇ ਉਹਦੇ ਸਿਰ ਤੇ ਹੱਥ ਰੱਖ ਕੇ ਕੀ ਕਰਦਾ ਆ? ਵਿਨਤੀ ਕਰਦਾ ਆ। ਤੁਸੀਂ ਕਹਿੰਦੇ ਜੇ ਸਾਡੇ 'ਚ ਅਰਦਾਸਾਂ ਨਹੀਂ ਕਰਦੇ, ਕਿਉਂ ਨਹੀਂ ਅਰਦਾਸਾਂ ਕਰਦੇ? ਮੇਰੇ ਪ੍ਰਿਯੋ, ਤੁਸੀਂ ਅਣਗਿਣਤ ਜਾਗਰਣਾਂ ਦੇ ਵਿੱਚ ਚਲੇ ਜਾਓ, ਉੱਥੇ ਲੋਕ ਪੈਸੇ ਦੇ ਕੇ ਤੇ ਭਗਤਾਂ ਨੂੰ ਕਹਿੰਦੇ ਆ ਕਿ ਸਾਡੇ ਬੇਟੇ ਲਈ ਅਰਦਾਸ ਕਰ ਦਿਓ, ਬਾਹਰ ਚਲਾ ਜਾਵੇ, ਸਾਡੀ ਨੂੰਹ ਦੇ ਪੁੱਤ ਹੈ ਨਹੀਂ ਉਹਦੇ ਪੁੱਤ ਹੋ ਜਾਵੇ। ਤੇ ਜਦੋਂ ਪਾਠ ਹੁੰਦਾ, ਲਾਸਟ ਦੇ ਵਿੱਚ ਜਦੋਂ ਅਰਦਾਸ ਕੀਤੀ ਜਾਂਦੀ ਆ, ਤੇ ਜਿਹੜੇ ਘਰ 'ਚ ਪਾਠ ਹੋ ਰਿਹਾ ਹੁੰਦਾ ਉਹਦੀ ਸੁੱਖ ਸ਼ਾਂਤੀ ਮੰਗੀ ਜਾਂਦੀ ਜੇ। ਸੁਣ ਲਿਓ ਧਿਆਨ ਦੇ ਕੇ ਕਦੀ ਵੀ ਇਸ ਚੀਜ਼ ਨੂੰ। ਤੇ ਦੂਜੀ ਗੱਲ, ਤੀਜੀ ਗੱਲ ਤੇ ਮੈਂ ਆਉਣਾ ਹੁਣ। ਇਹ ਜਿਹੜਾ ਉਸ ਦੋ ਘੰਟੇ ਦੇ ਪੋਡਕਾਸਟ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਇਹ ਸਵਾਲ ਚੁੱਕਿਆ ਗਿਆ, ਤੁਸੀਂ ਪ੍ਰਸ਼ਾਦ ਕਿਉਂ ਨਹੀਂ ਖਾਂਦੇ, ਪ੍ਰਸ਼ਾਦ ਕਿਉਂ ਨਹੀਂ ਖਾਂਦੇ?
ਫਿਰ ਤੁਸੀਂ ਇੱਕ ਦੂਜੇ ਨੂੰ ਭਾਈਚਾਰਕ ਦੀ ਸਾਂਝ ਕਿਵੇਂ ਦੇ ਸਕਦੇ ਹੋ? ਕਿਉਂਕਿ ਦੂਜੇ ਲੋਕ ਤੁਹਾਡਾ ਪ੍ਰਸ਼ਾਦ ਖਾ ਲੈਂਦੇ ਆ, ਪਰ ਤੁਸੀਂ ਨਹੀਂ ਖਾਂਦੇ। ਮੇਰੇ ਅਜ਼ੀਜ਼ੋ, ਧਿਆਨ ਦੇ ਕੇ ਸੁਣਿਓ, ਮੈਂ ਜਿਹੜੀ ਗੱਲ ਦੱਸਣ ਵਾਲਾ ਵਾਂ ਉਹਨੂੰ ਕੰਨ ਖੋਲ ਕੇ ਅੱਜ ਸੁਣ ਲਵੋ। ਸਭ ਤੋਂ ਪਹਿਲੀ ਗੱਲ, ਜਿਸ ਵੀ ਤੁਸੀਂ ਸ਼ਾਸਤਰ ਨੂੰ ਫੋਲੋ ਕਰੋਗੇ, ਉਸ ਹਰ ਸ਼ਾਸਤਰ ਦੇ ਹਰ ਇੱਕ ਦੇ ਆਪਣੇ ਕਾਨੂੰਨ ਤੇ ਨਿਯਮ ਹੁੰਦੇ ਆ, ਤੇ ਜਿਹੜਾ ਉਸ ਸ਼ਾਸਤਰ ਨੂੰ ਫੋਲੋ ਕਰੇਗਾ ਉਹਨੂੰ ਵੀ ਉਹਨਾਂ ਗੱਲਾਂ ਨੂੰ ਕੀ ਕਰਨਾ ਪੈਂਦਾ? ਫੋਲੋ ਕਰਨਾ ਪੈਂਦਾ, ਉਹਨਾਂ ਮਰਿਆਦਾ ਦੇ ਵਿੱਚ ਚੱਲਣਾ ਪੈਂਦਾ। ਹੁਣ ਮੈਂ ਤੁਹਾਨੂੰ ਸਾਫ਼ ਰੀਤੀ ਦੇ ਨਾਲ ਦੱਸਣਾ ਚਾਹੁੰਦਾ, ਬਾਈਬਲ ਦੀ ਮਰਿਆਦਾ ਵਾ ਕਿ ਮਨੁੱਖਾਂ ਦੇ ਅੱਗੇ, ਰੁੱਖਾਂ ਦੇ ਅੱਗੇ, ਪੱਥਰਾਂ ਦੇ ਅੱਗੇ ਚੜਾਏ ਗਏ ਬਲੀਦਾਨ ਨੂੰ ਤੁਸੀਂ ਨਹੀਂ ਖਾ ਸਕਦੇ। ਕਿਉਂ ਨਹੀਂ ਖਾ ਸਕਦੇ? ਉਹਦੇ ਪਿੱਛੇ ਮੈਂ ਇੱਕ ਬਹੁਤ ਵੱਡੀ ਤੁਹਾਨੂੰ ਅੱਜ ਲੌਜਿਕ ਦੱਸਣ ਦੇ ਲਈ ਜਾ ਰਿਹਾ। ਇਹ ਸਾਡੇ ਸਾਹਮਣੇ ਇੱਕ ਤਸਵੀਰ ਆ। ਸੋ ਮੇਰੇ ਸਾਹਮਣੇ ਇਹ ਇੱਕ ਤਸਵੀਰ ਆ। ਇਸ ਜਗ੍ਹਾ ਤੇ ਕੁਝ ਲੋਕ ਇੱਕ ਸੋਨੇ ਦਾ ਵਛੜਾ ਬਣਾ ਕੇ ਉਹਦੇ ਅੱਗੇ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਚੜਾ ਕੇ ਤੇ ਆਪਸ ਦੇ ਵਿੱਚ ਖਾ ਰਹੇ ਆ। ਹੁਣ ਗੌਰ ਕਰਿਓ ਇਸ ਗੱਲ ਤੇ ਕਿ ਮਸੀਹ ਲੋਕ ਕਿਉਂ ਪ੍ਰਸ਼ਾਦ ਨਹੀਂ ਖਾਂਦੇ ਤੇ ਇਹਦੇ ਪਿੱਛੇ ਬਾਈਬਲ ਦਾ ਲੌਜਿਕ ਕੀ ਆ। ਜਦੋਂ ਇੱਕ ਵਿਅਕਤੀ ਆਪਣੇ ਦੇਵੀ ਦੇਵਤਾ, ਪੱਥਰ, ਰੁੱਖ ਦੇ ਲਈ ਚੜਾਵਾ ਚੜਾਉਂਦਾ ਤੇ ਉਹ ਉਹਦੇ ਮੂੰਹ ਦੇ ਅੱਗੇ ਉਹਨੂੰ ਲਾਉਂਦਾ ਵੀ ਇਹਨੂੰ ਤੂੰ ਆਪਣੇ ਆਸ਼ੀਰਵਾਦ ਦੇ ਨਾਲ ਸ਼ੁੱਧ ਕਰ ਦੇ, ਆਪਣੀ ਸ਼ਕਤੀ ਦੇ ਨਾਲ ਭਰ ਦੇ। ਤੇ ਮੇਰੇ ਪ੍ਰਿਯੋ, ਫਿਰ ਜਦੋਂ ਉਹ ਪ੍ਰਸ਼ਾਦ ਉਹਦੇ ਅੱਗੇ ਰੱਖਿਆ ਜਾਂਦਾ, ਕਿਸੇ ਵੀ ਦੇਵੀ ਦੇਵਤਾ ਦੇ ਅੱਗੇ ਮੰਨ ਲਓ, ਤੇ ਉਹ ਉਹਦਾ ਆਸ਼ੀਰਵਾਦ ਉਸ ਦੇ ਉੱਤੇ ਹੁੰਦਾ। ਤੇ ਧਿਆਨ ਦੇ ਕੇ ਸੁਣਿਓ, ਬਾਈਬਲ ਦੇ ਵਿੱਚ ਸਾਨੂੰ ਇੱਕ ਗੱਲ ਸਿਖਾਈ ਜਾਂਦੀ ਆ, ਬਾਈਬਲ ਦੱਸਦੀ ਆ ਕਿ ਤੁਸੀਂ ਆਪਣੇ ਪਰਮੇਸ਼ਰ ਨੂੰ ਛੱਡ ਕੇ ਕਿਸੇ ਦੂਜੇ ਦੀ ਪੂਜਾ ਨਹੀਂ ਕਰਨੀ ਕਰਕੇ। ਯਾਨੀ ਗ੍ਰੰਥ ਸਾਹਿਬ ਵੀ ਦੱਸਦਾ ਕਿ ਤੁਸੀਂ ਵਾਹਿਗੁਰੂ ਨੂੰ ਛੱਡ ਕੇ ਕਿਸੇ ਹੋਰ ਦੀ, ਮਨੁੱਖ ਦੀ, ਪੱਥਰ ਦੀ, ਮੜੀਆਂ ਮਸਾਣਾਂ ਦੀ ਪੂਜਾ ਨਹੀਂ ਕਰਨੀ ਕਰਕੇ। ਤੇ ਅਜ਼ੀਜ਼ੋ, ਤੁਸੀਂ ਕਹੋਗੇ ਪ੍ਰਸ਼ਾਦ ਖਾਣਾ ਪੂਜਾ ਕਿਵੇਂ ਆ? ਮੇਰੇ ਪ੍ਰਿਯੋ, ਕੇਵਲ ਮੂਰਤੀ ਦੇ ਅੱਗੇ ਸਿਰ ਝੁਕਾਉਣਾ ਮੂਰਤੀ ਪੂਜਾ ਨਹੀਂ ਆ। ਉਹਦੇ ਵਿੱਚ ਵੱਖ-ਵੱਖ ਹਿੱਸੇ ਤੇ ਪਾਠ ਹੁੰਦੇ ਆ। ਉਦਾਹਰਨ ਤੌਰ ਤੇ ਲਈ ਮੰਨ ਕੇ ਚੱਲੋ ਕੋਈ ਵਿਅਕਤੀ ਥਾਲੀ ਘੁਮਾ ਰਿਹਾ, ਉਹ ਵੀ ਮੂਰਤੀ ਪੂਜਾ ਆ। ਦੂਜੀ ਗੱਲ, ਕੋਈ ਵਿਅਕਤੀ ਉਸ ਮੂਰਤੀ ਦੇ ਅੱਗੇ ਸਜਦਾ ਕਰ ਰਿਹਾ, ਉਹ ਥਾਲੀ ਨਹੀਂ ਘੁਮਾ ਰਿਹਾ, ਉਹ ਵੀ ਮੂਰਤੀ ਪੂਜਾ ਆ। ਇੱਕ ਸਜਦਾ ਨਹੀਂ ਕਰ ਰਿਹਾ, ਕੇਵਲ ਥਾਲੀ ਘੁਮਾ ਰਿਹਾ, ਪਰ ਕਰ ਉਹ ਵੀ ਮੂਰਤੀ ਪੂਜਾ ਰਿਹਾ। ਇੱਕ ਥਾਲੀ ਨਹੀਂ ਘੁਮਾ ਰਿਹਾ, ਕੇਵਲ ਸਜਦਾ ਕਰ ਰਿਹਾ, ਉਹ ਵੀ ਮੂਰਤੀ ਪੂਜਾ। ਤੇ ਇੱਕ ਨਾ ਥਾਲੀ ਘੁਮਾ ਰਿਹਾ, ਨਾ ਸਜਦਾ ਕਰ ਰਿਹਾ, ਇੱਕ ਇੱਕ ਕੇਵਲ ਉਥੋਂ ਦੇ ਭਜਨਾਂ ਦਾ ਗੁਣਗਾਨ ਕਰਕੇ ਉਥੋਂ ਦੇ ਭਜਨਾਂ ਦਾ ਆਨੰਦ ਲੈ ਰਿਹਾ, ਉਹ ਵੀ ਮੂਰਤੀ ਪੂਜਾ ਕਰ ਰਿਹਾ। ਇਹ ਵੀ ਇੱਕ ਮੂਰਤੀ ਪੂਜਾ ਦਾ ਹੀ ਹਿੱਸਾ ਆ। ਤੇ ਜੇ ਇੱਕ ਮਸੀਹ ਵਿਅਕਤੀ ਇਹਦੇ ਵਿੱਚ ਸ਼ਾਮਿਲ ਹੁੰਦਾ ਵਾ ਤੇ ਮੇਰੇ ਪ੍ਰਿਯੋ ਸਮਝ ਲਓ ਉਹ ਉਸ ਚੀਜ਼ ਦਾ ਭਾਗੀਦਾਰ ਬਣਦਾ ਆ ਜਾਂ ਉਹਦੇ ਵਿੱਚ ਸ਼ਾਮਲ ਹੁੰਦਾ ਵਾ। ਇਸ ਕਰਕੇ ਬਾਈਬਲ ਇਸ ਚੀਜ਼ ਨੂੰ ਅਲਾਉਡ ਨਹੀਂ ਕਰਦੀ ਕਿ ਅਸੀਂ ਕੋਈ ਵੀ ਜਿਹੜਾ ਪਰਮੇਸ਼ਵਰ ਦੀ ਇਬਾਦਤ ਤੋਂ ਕੰਮ ਬਾਹਰ ਹੋਵੇ ਤੇ ਮੇਰੇ ਪ੍ਰਿਯੋ ਅਸੀਂ ਉਸ ਇਬਾਦਤ ਦੇ ਕੰਮ ਵਿਰੋਧ 'ਚ ਨਹੀਂ ਕਰ ਸਕਦੇ। ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਹਰ ਇੱਕ ਸ਼ਾਸਤਰ ਦੀ ਇੱਕ ਮਰਿਆਦਾ ਆ। ਜਦੋਂ ਤੁਸੀਂ ਆਪਣੀ ਮਰਿਆਦਾ ਨੂੰ ਨਹੀਂ ਛੱਡ ਸਕਦੇ, ਫਿਰ ਅਸੀਂ ਕਿਵੇਂ ਉਸ ਮਰਿਆਦਾ ਨੂੰ ਛੱਡੀਏ? ਹੁਣ ਉਦਾਹਰਨ ਤੌਰ ਤੇ ਮੈਂ ਸਿੱਖ ਭਾਈਆਂ ਦੀ ਗੱਲ ਕਰਾਂਗਾ ਖਾਸ ਕਰਕੇ। ਜਦੋਂ ਇੱਕ ਵਿਅਕਤੀ ਗੁਰਦੁਆਰੇ ਦੇ ਅੰਦਰ ਐਂਟਰ ਕਰਦਾ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਹਿੰਦੂ ਹੋਵੇ, ਮੁਸਲਮ ਹੋਵੇ, ਈਸਾਈ ਹੋਵੇ, ਮੇਰੇ ਪ੍ਰਿਯੋ ਉਹਨੂੰ ਸਿਰ ਢੱਕੇ ਤੋਂ ਬਿਨਾਂ ਅੰਦਰ ਜਾਣ ਦੀ ਇਜਾਜ਼ਤ ਨਹੀਂ ਆ, ਕਿਉਂਕਿ ਮਰਿਆਦਾ ਆ। ਤੇ ਜੇ ਵਿਅਕਤੀ ਨੂੰ ਨਹੀਂ ਪਤਾ, ਉਹ ਜਾਣ ਦੀ ਕੋਸ਼ਿਸ਼ ਵੀ ਕਰੇ ਤੇ ਉੱਥੋਂ ਦੇ ਪੈਰੋਕਾਰ ਉਹਨੂੰ ਡੱਕਣਗੇ। ਪਹਿਲਾਂ ਕਹਿਣਗੇ ਭਾਈ ਸਿਰ ਢੱਕ। ਜੇ ਉਹ ਕਵੇ ਵੀ ਮੇਰੇ ਕੋਲ ਤੇ ਸਿਰ ਢੱਕਣ ਦੇ ਲਈ ਕੋਈ ਚੀਜ਼ ਹੈ ਨਹੀਂ ਆ, ਤੇ ਉਹ ਅੰਦਰੋਂ ਉਹਨਾਂ ਨੂੰ ਕੋਈ ਰੁਮਾਲ ਲਿਆ ਕੇ ਦੇਣਗੇ ਵੀ ਸਿਰ ਢੱਕ ਤੇ ਫਿਰ ਤੂੰ ਅੰਦਰ ਜਾ ਸਕਦਾ ਆ। ਤੇ ਅਜ਼ੀਜ਼ੋ, ਕਹਿਣ ਦਾ ਮਤਲਬ ਜਿਵੇਂ ਮਰਿਆਦਾ ਆ, ਅਗਲਾ ਬੰਦਾ ਕਿਸੇ ਵੀ ਆ ਅੰਨੇ ਸ਼ਾਸਤਰ ਨੂੰ ਜਾਣਨ ਵਾਲਾ ਜਾਂ ਧਰਮ ਨੂੰ ਫੋਲੋ ਕਰਨ ਵਾਲਾ ਆਇਆ, ਤੁਹਾਡੀ ਮਰਿਆਦਾ ਤੋਂ ਬਾਹਰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਵੋਗੇ। ਮੇਰੇ ਅਜ਼ੀਜ਼ੋ, ਜੇ ਅਸੀਂ ਇਹ ਗੱਲ ਕਹੀਏ ਵੀ ਭਾਈਚਾਰਕ ਸਾਂਝ ਆ, ਜਾ ਲੈਣ ਦੋ, ਫਿਰ ਕਿਹੜੀ ਗੱਲ ਆ ਕਰਕੇ, ਲੇਕਿਨ ਤੁਸੀਂ ਮਰਿਆਦਾ ਤੋਂ ਨਾ ਖੁਦ ਬਾਹਰ ਹੁੰਨੇ ਹੋ, ਨਾ ਅਗਲੇ ਨੂੰ ਹੋਣ ਦਿੰਦੇ ਹੋ। ਇਹਦਾ ਮਤਲਬ ਤੁਸੀਂ ਮਰਿਆਦਾ ਦੇ ਪੱਕੇ ਹੋ। ਮੇਰੇ ਪ੍ਰਿਯੋ, ਜਦ ਤੁਸੀਂ ਮਰਿਆਦਾ ਦੇ ਪੱਕੇ ਹੋ ਤੇ ਫਿਰ ਮਸੀਹ ਲੋਕਾਂ ਤੇ ਇਹ ਸਵਾਲ ਕਿਉਂ ਕੀਤਾ ਜਾਂਦਾ? ਉਹ ਵੀ ਆਪਣੀ ਮਰਿਆਦਾ 'ਚ ਆ, ਕਿਉਂਕਿ ਜਿਹੜਾ ਵੀ ਵਿਅਕਤੀ ਭਾਵੇਂ ਉਹ ਕਿੱਥੋਂ ਵੀ ਨਿਕਲ ਕੇ ਕਿਸੇ ਨੂੰ ਫੋਲੋ ਕਰ ਰਿਹਾ ਆ। ਹੁਣ ਉਦਾਹਰਨ ਤੌਰ ਤੇ ਇਹ ਇੱਕ ਵੀਰ ਦੀ ਫੋਟੋ ਦੇਖਿਓ, ਬੜਾ ਇਹ ਵੀਰ ਛਾਇਆ ਆ, ਵਧੀਆ ਗੱਲ ਆ। ਪਤਾ ਨਹੀਂ ਇਹ ਨੇਪਾਲ ਦਾ, ਯੂਪੀ ਦਾ ਜਾਂ ਬਿਹਾਰ ਦਾ, ਨਹੀਂ ਜਾਣਦਾ। ਬੜਾ ਸੋਹਣਾ ਇਹ ਭਜਨ ਗਾਉਂਦਾ, ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਨਸ਼ਿਆਂ ਨੂੰ ਛੱਡੀਏ, ਗੁਰੂ ਵਾਲੇ ਬਣੀਏ ਕਰਕੇ। ਹੁਣ ਇਹ ਬੰਦਾ ਇਹ ਯੂਪੀ, ਬਿਹਾਰ ਜਾਂ ਨੇਪਾਲ ਦਾ ਵੀ ਆ ਤੇ ਯਕੀਨਨ ਆ ਇੱਕ ਹਿੰਦੂ ਵਿਅਕਤੀ ਆ। ਤੇ ਅਜ਼ੀਜ਼ੋ, ਜਦੋਂ ਇਸ ਵਿਅਕਤੀ ਨੇ ਅੰਮ੍ਰਿਤ ਛਕਿਆ ਆ ਜਾਂ ਬਾਣਾ ਪਾਇਆ ਆ ਤੇ ਇਹ ਕਿਸੇ ਵੀ ਧਰਮ ਦੇ ਵਿੱਚੋਂ ਨਿਕਲ ਕੇ ਆਇਆ, ਤੁਸੀਂ ਇਹਦੇ ਲਈ ਵੀ ਇੱਕ ਮਰਿਆਦਾ ਰੱਖੀ ਹੋਏਗੀ ਵੀ ਹੁਣ ਤੂੰ ਅੰਮ੍ਰਿਤ ਛਕਿਆ, ਹੁਣ ਤੂੰ ਨਸ਼ਾ ਨਹੀਂ ਕਰਨਾ, ਆ ਨਹੀਂ ਕਰਨਾ, ਚੋਰੀ ਨਹੀਂ ਕਰਨੀ, ਇਹ ਨਹੀਂ ਕਰਨਾ। ਤੁਸੀਂ ਮਤਲਬ ਇਹ ਚੀਜ਼ਾਂ ਦਾ ਉਹਨੂੰ ਦੱਸਿਆ ਹੋਏਗਾ, ਹੁਣ ਤੂੰ ਕੜਾ ਪਹਿਨਣਾ, ਕਛਹਿਰਾ ਪਹਿਨਣਾ। ਭਾਵੇਂ ਉਹ ਅੰਨੇ ਧਰਮ ਦੇ ਵਿੱਚੋਂ ਨਿਕਲ ਕੇ ਆਇਆ, ਪਰ ਉਹਨੇ ਆਪਣੀ ਸਵੈਮ ਇੱਛਾ ਦੇ ਨਾਲ ਆ ਇਹ ਆਪਣੀ ਮਰਜ਼ੀ ਜਤਾਈ ਵੀ ਮੈਂ ਇੱਕ ਸਿੱਖ ਵਿਅਕਤੀ ਬਣਾਂਗਾ। ਉਹਨੇ ਅੰਮ੍ਰਿਤ ਛਕਿਆ ਤੇ ਉਹਦੇ ਲਈ ਵੀ ਉਹ ਮਰਿਆਦਾ ਲਾਗੂ ਹੋ ਗਈ ਜਿਹੜੀ ਇੱਕ ਸਿੱਖ ਵਿਅਕਤੀ ਦੇ ਲਈ ਮਰਿਆਦਾ ਹੁੰਦੀ ਆ। ਮੇਰੇ ਪ੍ਰਿਯੋ, ਇਸੇ ਰੀਤੀ ਮੁਤਾਬਿਕ ਜਦੋਂ ਇੱਕ ਵਿਅਕਤੀ ਆਪਣੀ ਮਰਜ਼ੀ ਦੇ ਨਾਲ ਕਿਸੇ ਦਾ ਵੀ ਫੋਲੋਵਰ ਬਣਦਾ, ਫਿਰ ਉਹਨੂੰ ਉਥੋਂ ਦੇ ਕਾਨੂੰਨ, ਉਥੋਂ ਦਾ ਜਿਹੜਾ ਸਮਝ ਲੀਜੀਏ ਉਥੋਂ ਦੇ ਨਿਰਦੇਸ਼ ਆ, ਉਹਨੂੰ ਫੋਲੋ ਕਰਨੇ ਪੈਂਦੇ ਆ, ਤਾਂ ਹੀ ਉਸ ਚੀਜ਼ ਦਾ ਮੇਰੇ ਪ੍ਰਿਯੋ, ਤਾਂ ਹੀ ਉਹ ਉਸ ਚੀਜ਼ ਦਾ ਫੋਲੋਵਰ ਬਣ ਸਕਦਾ। ਜੇ ਉਹਦੀਆਂ ਉਹਦੇ ਵਿੱਚ ਦੀਆਂ ਲਿਖੀਆਂ ਗੱਲਾਂ ਨੂੰ ਕੋਈ ਨਹੀਂ ਮੰਨਦਾ, ਭਾਵੇਂ ਉਹ ਪਿੱਛੇ ਉਹਦੇ ਪੰਜਾਹ ਵਾਰ ਚੱਲੀ ਜਾਵੇ, ਫਾਇਦਾ ਕੀ ਆ? ਮੇਰੇ ਅਜ਼ੀਜ਼ੋ, ਦੂਜੀ ਗੱਲ, ਅਸੀਂ ਭਾਵੇਂ ਲੱਖ ਵਾਰੀ ਕਹੀਏ ਕਿ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ, ਪਰ ਜਦੋਂ ਇੱਕ ਇਨਸਾਨ ਮਰਿਆਦਾ ਦੇ ਵਿੱਚ ਆ ਜਾਂਦਾ, ਉਹਦੇ ਲਈ ਕਿੰਨੀਆਂ ਪਾਬੰਦੀਆਂ ਹੋ ਜਾਂਦੀਆਂ। ਇੱਕ ਸਿੱਖ ਅੰਮ੍ਰਿਤ ਛਕਿਆ ਹੋਇਆ ਬੰਦਾ, ਤੁਸੀਂ ਮੈਨੂੰ ਦੱਸਿਓ, ਕਿਸੇ ਪੱਥਰ, ਮੂਰਤੀ ਜਾਂ ਮਸਜਿਦ ਦੇ ਵਿੱਚ ਜਾ ਕੇ ਝੁਕ ਸਕਦਾ, ਸਜਦਾ ਕਰ ਸਕਦਾ? ਜੇ ਕਰ ਸਕਦਾ ਤੇ ਦੱਸਿਓ। ਜਿੱਥੋਂ ਤੱਕ ਮੇਰੀ ਨੌਲੇਜ ਆ, ਜਦੋਂ ਮਰਿਆਦਾ ਦੇ ਵਿੱਚ ਆ ਗਿਆ, ਫਿਰ ਉਹ ਗੁਰੂ ਦਾ ਸਿੱਖ ਬਣ ਗਿਆ, ਫਿਰ ਨਹੀਂ ਉਹ ਝੁਕ ਸਕਦਾ ਕਿਤੇ ਵੀ ਕਿ ਪਰਮੇਸ਼ਰ ਨੂੰ ਛੱਡ ਕੇ ਜਾਂ ਆਪਣੇ ਵਾਹਿਗੁਰੂ ਨੂੰ ਛੱਡ ਕੇ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਭਾਈਚਾਰਕ ਸਾਂਝ ਦੀ ਅਸੀਂ ਗੱਲ ਕਰਦੇ ਹਾਂ, ਭਾਈਚਾਰਕ ਸਾਂਝ ਆ, ਜੇ ਤੁਸੀਂ ਪ੍ਰਸ਼ਾਦ ਨਹੀਂ ਲੈਂਦੇ ਤੇ ਫਿਰ ਤੁਸੀਂ ਇੱਕ ਹੋਣ ਦੀ ਗੱਲ ਕਿੱਦਾਂ ਕਰ ਸਕਦੇ ਹੋ? ਤੁਸੀਂ ਬੋਲਦੇ ਹੋ। ਧਿਆਨ ਦੇ ਕੇ ਸੁਣਿਓ, ਜਦੋਂ ਸਿੱਖ ਭਾਈਚਾਰੇ ਦੇ ਲੋਕ ਹਿਮਾਚਲ ਦੇ ਵਿੱਚ ਬਾਬਾ ਭਿੰਡਰਾਂ ਵਾਲੇ ਦੀਆਂ ਫੋਟੋਆਂ ਲਾ ਕੇ ਗਏ ਸੀ, ਤੇ ਕਿਉਂ ਉੱਥੇ ਫਿਰ ਹਿੰਦੂਆਂ ਲੋਕਾਂ ਨੇ ਉਤਾਰਤੀਆਂ? ਉੱਥੇ ਭਾਈਚਾਰਕ ਸਾਂਝ ਵਿਖਾਉਂਦੇ ਨਾ ਕਿ ਇਕੱਲਾ ਪ੍ਰਸ਼ਾਦ ਖਾਣ ਦੇ ਨਾਲ ਹੀ ਭਾਈਚਾਰਕ ਸਾਂਝ ਆ ਕਰਕੇ। ਤੇ ਅਜ਼ੀਜ਼ੋ, ਕਹਿਣ ਦਾ ਮਤਲਬ ਕੀ ਆ ਕਿ ਇਹ ਚੀਜ਼ਾਂ ਤੁਸੀਂ ਇਹਨੂੰ ਮੁੱਦਾ ਨਾ ਬਣਾਇਆ ਕਰੋ। ਹਰ ਇੱਕ ਬੰਦੇ ਦੀ ਆਪਣੀ ਮਰਿਆਦਾ ਵਾ, ਆਪਣੇ ਆ ਉਹਨੂੰ ਜਿਹਨੂੰ ਉਹ ਫੋਲੋ ਕਰਦਾ ਉਹਦੇ ਕਾਨੂੰਨਾਂ ਦੇ ਆਧਾਰ ਤੇ ਉਹਨੂੰ ਚੱਲਣਾ ਪੈਂਦਾ। ਇਸੇ ਰੀਤੀ ਦੇ ਨਾਲ ਮੇਰਾ ਕਹਿਣ ਦਾ ਮਤਲਬ ਕੀ ਸੀ, ਭਾਵੇਂ ਤੁਸੀਂ ਹਿੰਦੂ ਸੀ, ਤੁਸੀਂ ਸਿੱਖ ਬਣੇ, ਤੁਹਾਨੂੰ ਫਿਰ ਜਦੋਂ ਅੰਮ੍ਰਿਤ ਛਕ ਲਿਆ ਉਹਦੀ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਪੈਣਾ। ਇਸੇ ਰੀਤੀ ਮੁਤਾਬਿਕ ਮੇਰੇ ਪਿਆਰਿਓ, ਕੋਈ ਵੀ ਵਿਅਕਤੀ ਜੋ ਸਹਿਮ ਸਵੈਮ ਮਰਜ਼ੀ ਨਾਲ ਪਰਮੇਸ਼ਵਰ ਦੇ ਵਿੱਚ ਜਾਂ ਮਸੀਹ ਦੇ ਵਿੱਚ ਆਉਂਦਾ, ਫਿਰ ਉਸ ਨੂੰ ਵੀ ਬਾਈਬਲ ਦੇ ਦਿੱਤੇ ਗਏ ਨਿਰਦੇਸ਼ ਦੇ ਅਨੁਸਾਰ ਜੀਵਨ ਜੀਣਾ ਪੈਂਦਾ। ਤੇ ਮੂਰਤੀਆਂ ਦੇ ਅੱਗੇ ਧਿਆਨ ਦੇ ਕੇ ਸੁਣਿਓ, ਚੜਾਏ ਗਏ ਬਲਿਦਾਨ ਨੂੰ ਖਾਣ ਤੋਂ ਬਾਈਬਲ ਮਨਾ ਕਰਦੀ ਆ, ਕਿਉਂਕਿ ਇਹ ਮੂਰਤੀ ਪੂਜਾ ਦਾ ਇੱਕ ਪਾਰਟ ਆ, ਹਿੱਸਾ ਆ। ਤੇ ਇਸ ਕਰਕੇ ਐਵੇਂ ਦੋਸ਼ ਨਾ ਲਾਇਆ ਕਰੋ, ਐਵੇਂ ਗੱਲਾਂ ਨੂੰ ਉਛਾਲਿਆ ਨਾ ਕਰੋ। ਨਹੀਂ ਸੀ ਪਤਾ, ਮੈਂ ਅੱਜ ਦੱਸਤਾ ਆ। ਤੁਸੀਂ ਘਰ ਦੇ ਵਿੱਚ, ਤੁਹਾਡੇ ਘਰ 'ਚ ਜੋ ਬਣਿਆ ਤੁਸੀਂ ਖਾਂਦੇ ਹੋ, ਖਵਾਓ, ਅਸੀਂ ਖਾਵਾਂਗੇ, ਕਿਉਂ ਨਹੀਂ ਖਾਣਾ ਭਾਈ? ਪਰ ਜੇਕਰ ਤੁਸੀਂ ਆਪਣੀ ਮੂਰਤੀ ਦੇ ਅੱਗੇ ਉਸ ਚੀਜ਼ ਨੂੰ ਕਹਿ ਕੇ ਵੀ ਲੈ ਭਲਾ ਖਾ ਕੇ ਵਿਖਾ, ਤੇ ਉਹ ਮੇਰੇ ਪ੍ਰਿਯੋ ਅਸੀਂ ਉਸ ਚੀਜ਼ ਦੇ ਹਿੱਸੇਦਾਰ ਨਹੀਂ ਬਣ ਸਕਦੇ, ਕਿਉਂਕਿ ਉਹਦੇ ਲਈ ਬਾਈਬਲ ਸਾਨੂੰ ਮਨਾ ਕਰਦਾ ਕਿ ਤੁਸੀਂ ਪਰਮੇਸ਼ਵਰ ਨੂੰ ਛੱਡ ਕੇ ਕਿਸੇ ਦੂਸਰੇ ਆ ਮੂਰਤੀ, ਪੱਥਰ ਜਾਂ ਇਨਸਾਨ ਦੇ ਸਾਹਮਣੇ ਨਹੀਂ ਝੁਕ ਸਕਦੇ ਕਰਕੇ, ਇੱਕ ਦੇ ਹੀ ਅੱਗੇ ਝੁਕਣਾ। ਮੈਂ ਤੁਹਾਡੀ ਜਾਣਕਾਰੀ ਲਈ ਇੱਕ ਹੋਰ ਵੀ ਗੱਲ ਦੱਸਦਾ ਲਾਸਟ ਦੇ ਵਿੱਚ। ਤੁਸੀਂ ਗੱਲ ਕਰਦੇ ਹੋ ਕਿ ਇਹ ਹੋਰ ਕਿਸੇ ਆ ਦਾ ਪ੍ਰਸ਼ਾਦ ਨਹੀਂ ਖਾਂਦੇ। ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਅਸੀਂ ਮਸੀਹ ਦੀ ਜੇ ਫੋਟੋ ਦੇ ਅੱਗੇ ਵੀ ਸਾਨੂੰ ਬਲੀਦਾਨ ਕਰਕੇ ਦਿੱਤਾ ਜਾਏਗਾ ਨਾ, ਅਸੀਂ ਉਹ ਵੀ ਨਹੀਂ ਖਾਵਾਂਗੇ, ਕਿਉਂਕਿ ਸਾਨੂੰ ਮਸੀਹ ਦੀ, ਭਾਵੇਂ ਯੀਸ਼ੂ ਮਸੀਹ ਦੀ ਹੀ ਫੋਟੋ ਵਾ, ਉਹਦੇ ਵੀ ਅੱਗੇ ਝੁਕਣਾ ਬਾਈਬਲ ਸਾਨੂੰ ਅਲਾਉਡ ਨਹੀਂ ਕਰਦੀ। ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਮੇਰੇ ਪ੍ਰਿਯੋ, ਤੂੰ ਆਪਣੇ ਪਰਮੇਸ਼ਰ ਨੂੰ ਛੱਡ ਕੇ ਉਹਦੇ ਅੱਗੇ ਕੋਈ, ਉਹਦੇ ਲਈ ਕੋਈ ਉੱਕਰੀ ਹੋਈ ਮੂਰਤ ਨਹੀਂ ਬਣਾਉਣੀ। ਤੇ ਭਾਵੇਂ ਉਹ ਮੂਰਤੀ ਯੀਸ਼ੂ ਮਸੀਹ ਦੀ ਵੀ ਕਿਉਂ ਨਾ ਹੋਵੇ, ਨਾ ਅਸੀਂ ਉਹਦੇ ਸਾਹਮਣੇ ਝੁਕਦੇ ਹਾਂ ਤੇ ਉਹਦੇ ਅੱਗੇ ਚੜਾਏ ਗਏ ਪ੍ਰਸ਼ਾਦ ਨੂੰ ਵੀ ਅਸੀਂ ਯੀਸ਼ੂ ਮਸੀਹ ਦੀ ਫੋਟੋ ਦੇ ਸਾਹਮਣੇ ਚੜਾਏ ਗਏ ਪ੍ਰਸ਼ਾਦ ਨੂੰ ਜਾਂ ਭੋਗ ਲਾਏ ਪ੍ਰਸ਼ਾਦ ਨੂੰ ਵੀ ਅਸੀਂ ਨਹੀਂ ਖਾਵਾਂਗੇ। ਇਹ ਮਰਿਆਦਾ ਆ ਬਾਈਬਲ ਦੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਹੁਣ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲੇ ਹੋਣਗੇ, ਭਾਵੇਂ ਕੌੜੇ ਲੱਗੇ ਹੋਣ, ਪਰ ਸੱਚਾਈ ਤੁਹਾਡੇ ਸਾਹਮਣੇ ਰੱਖਣਾ ਜ਼ਰੂਰ ਸੀ, ਕਿਉਂਕਿ ਸਵਾਲ ਹਰ ਪੋਡਕਾਸਟ ਦੇ ਵਿੱਚ ਉਠਾਇਆ ਜਾਂਦਾ, ਕਿਉਂ ਨਹੀਂ ਖਾਂਦੇ, ਕਿਉਂ ਨਹੀਂ ਖਾਂਦੇ। ਜਾਣ ਲਈ ਜੇ ਹੁਣ ਤੁਸੀਂ ਇਹ ਗੱਲ ਵੀ ਕਿਉਂ ਨਹੀਂ ਜੇ ਖਾਂਦੇ, ਬਾਈਬਲ ਦੀ ਮਰਿਆਦਾ ਆ। ਜੇ ਅਸੀਂ ਬਾਈਬਲ ਨੂੰ ਫੋਲੋ ਕਰਦੇ ਹਾਂ ਤੇ ਉਹਦੇ ਨਿਰਦੇਸ਼ਾਂ ਅਨੁਸਾਰ ਚੱਲਣ ਦਾ ਸਾਡਾ ਅਧਿਕਾਰ ਆ। ਤੇ ਜੇ ਅਸੀਂ ਉਹਨੂੰ ਫੋਲੋ ਕਰਦੇ ਹਾਂ, ਫਿਰ ਉਹਦੇ ਨਿਰਦੇਸ਼ਾਂ ਦੇ ਅਨੁਸਾਰ ਨਹੀਂ ਚੱਲਦੇ, ਫਿਰ ਸਾਡਾ ਉਹਨੂੰ ਫੋਲੋ ਕਰਨ ਦਾ ਕੋਈ ਮਤਲਬ ਹੀ ਨਹੀਂ ਆ। ਸੋ ਮੇਰੇ ਪ੍ਰਿਯੋ, ਮੈਨੂੰ ਲੱਗਦਾ ਕਿ ਇਹ ਚੀਜ਼ਾਂ ਕੁਝ ਸਵਾਲਾਂ ਦੇ ਜਵਾਬ ਤੁਹਾਨੂੰ ਮਿਲੇ ਹੋਣਗੇ। ਪਰ ਇੱਕ ਗੱਲ ਯਾਦ ਰੱਖਿਓ, ਸਾਡੇ ਮਸੀਹ ਲੋਕਾਂ ਲਈ ਵੀ ਇੱਕ ਸੰਦੇਸ਼ ਆ। ਉਹ ਲੋਕ ਪੋਡਕਾਸਟ ਕਰਕੇ ਤੇ ਝੱਟ ਹੀ ਰੀਲਾਂ ਬਣਾ ਕੇ ਤੇ ਸੁੱਟ ਦਿੰਦੇ, ਦੇਖੋ ਪਾਸਟਰ ਨੂੰ ਬੋਲਣ ਤੱਕ ਨਹੀਂ ਦਿੱਤਾ ਗਿਆ, ਦੇਖੋ ਲਾਲੀ ਮੁਲਤਾਨੀ ਨੇ ਪਖੰਡਵਾਦ ਪਾਸਟਰਾਂ ਨੂੰ ਕਿਵੇਂ ਜਵਾਬ ਦਿੱਤਾ। ਪਰ ਸਾਡੇ ਮਸੀਹ ਲੋਕਾਂ ਲਈ ਅਫਸੋਸ, ਇਹ ਚੰਗੀਆਂ ਗੱਲਾਂ ਨੂੰ ਅੱਗੇ ਲੈ ਜਾ ਕੇ ਜਾਂ ਸ਼ੇਅਰ ਕਰਕੇ ਖੁਸ਼ ਨਹੀਂ ਹੈਗੇ। ਇਹ ਗਾਣੇ ਇਹਨਾਂ ਨੂੰ ਸ਼ੇਅਰ ਕਰਨੇ ਵਧੀਆ ਲੱਗਦੇ ਆ, ਇਹ ਗੱਲਾਂ, ਪਰ ਚੰਗੀ ਗੱਲ ਇਹਨਾਂ ਨੂੰ ਸ਼ੇਅਰ ਕਰਨ ਦੇ ਲਈ ਆ ਇਹਨਾਂ ਦੇ ਹੱਥ ਕੰਬਦੇ ਨੇ ਜਾਂ ਉੱਠਦੇ ਨਹੀਂ। ਸੋ ਮੇਰੇ ਪ੍ਰਿਯੋ, ਆ ਮੈਂ ਆਸ਼ਾ ਕਰਦਾ ਵਾਂ ਇਸ ਗੱਲਬਾਤ ਦੇ ਦੁਆਰਾ ਕੁਝ ਜਾਣਕਾਰੀਆਂ ਸਾਡੇ ਮਸੀਹ ਲੋਕਾਂ ਨੂੰ ਵੀ ਮਿਲੀਆਂ ਤੇ ਜਿਨ੍ਹਾਂ ਦੇ ਸਵਾਲ ਸੀ ਉਹਨਾਂ ਨੂੰ ਵੀ ਮਿਲੀਆਂ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਣ। ਸਾਰਿਆਂ ਨੂੰ ਜੈ ਮਸੀਹ ਦੀ। God bless you.